ਕੀ ਸਫ਼ਰ ਦੇ ਦੌਰਾਨ ਤੁਹਾਨੂੰ ਵੀ ਆਉਣ ਲੱਗ ਜਾਂਦੀਆਂ ਨੇ ਉਲਟੀਆਂ? ਕੀ ਤੁਹਾਡਾ ਵੀ ਸਫ਼ਰ ਦੇ ਦੌਰਾਨ ਹੋਣ ਲੱਗ ਜਾਂਦਾ ਹੈ ਮਨ ਖਰਾਬ? ਕਿਤੇ ਤੁਸੀਂ ਤਾਂ ਨਹੀਂ ਇਸ ਗੱਲ ਦੇ ਡਰੋਂ ਮਿਸ ਕਰਨ ਲੱਗੇ ਲੌਂਗ ਡਰਾਈਵ? ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ। ਕੁਝ ਨਿੱਕੀਆਂ ਨਿੱਕੀਆਂ ਘਰੇਲੂ ਚੀਜ਼ਾਂ ਦਾ ਇਸਤੇਮਾਲ ਕਰਕੇ ਤੁਸੀਂ ਇਸ ਸਮੱਸਿਆ ਤੋਂ ਪੱਕੇ ਤੌਰ ਦੇ ਉੱਤੇ ਨਿਜਾਤ ਪਾ ਸਕਦੇ ਹੋ। ਹਾਂਜੀ ਦੋਸਤੋ, ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਹੈਲਥ ਟਿਪਸ ਸ਼ੋਅ ਦੇ ਵਿੱਚ। ਇਸ ਸ਼ੋਅ ਦੇ ਵਿੱਚ ਆਪਾਂ ਗੱਲ ਕਰਾਂਗੇ ਅੱਜ ਸਫ਼ਰ ਦੇ ਦੌਰਾਨ ਉਲਟੀ ਆਉਣ ਦੀ ਸਮੱਸਿਆ ਦੇ ਬਾਰੇ। ਵੈਸੇ ਤਾਂ ਘੁੰਮਣਾ ਫਿਰਨਾ ਹਰ ਕਿਸੇ ਨੂੰ ਬਹੁਤ ਜ਼ਿਆਦਾ ਪਸੰਦ ਹੁੰਦਾ ਹੈ, ਚਾਹੇ ਬਜ਼ੁਰਗ ਹੈ, ਚਾਹੇ ਕੋਈ ਅੱਧਖੜ ਉਮਰ ਦਾ ਹੈ, ਚਾਹੇ ਹੋਵੇ ਬੱਚਾ। ਜੇਕਰ ਘੁੰਮਣ ਫਿਰਨ ਦਾ ਜ਼ਿਕਰ ਹੋ ਜਾਵੇ ਤਾਂ ਕਿਸੇ ਦੀ ਵੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਹਰ ਕੋਈ ਸੋਚਦਾ ਹੈ ਕਿ ਅਸੀਂ ਘੁੰਮਣ ਫਿਰਨ ਜਾਵਾਂਗੇ, ਮਾਈਂਡ ਜਿਹੜਾ ਸਾਡਾ ਬਿਲਕੁਲ ਫਰੈਸ਼ ਹੋ ਜਾਏਗਾ, ਰਿਲੈਕਸ ਹੋ ਜਾਏਗਾ ਤੇ ਅਸੀਂ ਘੁੰਮ ਫਿਰ ਕੇ ਜਿਹੜਾ ਗਾ ਇੰਜੋਏ ਕਰਾਂਗੇ। ਪਰ ਕਈ ਵਾਰ ਇਸ ਸਮੱਸਿਆ ਦੇ ਵਿੱਚ ਉਲਟੀ ਆਉਣਾ ਇੱਕ ਬਹੁਤ ਵੱਡੇ ਰਾਹ ਦਾ ਰੋੜਾ ਬਣ ਜਾਂਦਾ ਹੈ, ਕਿਉਂਕਿ ਸਫ਼ਰ ਦੇ ਵਿੱਚ ਸਾਡਾ ਮਨ ਜਿਹੜਾ ਖਰਾਬ ਹੋਣ ਲੱਗਦਾ ਹੈ, ਸਾਡਾ ਸਿਰ ਦਰਦ ਹੋਣ ਲੱਗਦਾ ਹੈ, ਸਾਨੂੰ ਉਲਟੀ ਜਿਹੜੀ ਹੈ ਆਉਣ ਲੱਗਦੀ ਹੈ, ਜਿਸ ਕਰਕੇ ਇਸ ਸਾਰੇ ਸਫ਼ਰ ਦਾ ਆਨੰਦ ਜਿਹੜਾ ਪੂਰੇ ਤਰੀਕੇ ਦੇ ਨਾਲ ਖਰਾਬ ਹੋ ਜਾਂਦਾ ਹੈ ਤੇ ਅਜਿਹਾ ਹੋਣ ਦੇ ਨਾਲ ਸਾਡੀ ਸਿਹਤ ਜਿਹੜੀ ਹੈ ਕਾਫੀ ਜ਼ਿਆਦਾ ਖਰਾਬ ਹੁੰਦੀ ਹੈ ਤੇ ਅਜਿਹੇ ਦੇ ਵਿੱਚ ਅਸੀਂ ਜਿਹੜਾ ਹੈਗਾ ਕਮਜ਼ੋਰੀ ਵੀ ਮਹਿਸੂਸ ਕਰਦੇ ਹਾਂ। ਸੋ ਕੁਝ ਘਰੇਲੂ ਚੀਜ਼ਾਂ ਦਾ ਜ਼ਿਕਰ ਤੁਹਾਡੇ ਨਾਲ ਕਰਨ ਲੱਗੇ ਹਾਂ। ਜੇਕਰ ਤੁਸੀਂ ਸਫ਼ਰ ਦੇ ਦੌਰਾਨ ਇਹਨਾਂ ਚੀਜ਼ਾਂ ਨੂੰ ਆਪਣੀ ਪਾਕਟ ਦੇ ਵਿੱਚ ਰੱਖ ਲੈਂਦੇ ਹੋ, ਸਫ਼ਰ ਕਰਨ ਤੋਂ ਪਹਿਲਾਂ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰ ਲੈਂਦੇ ਹੋ, ਤਾਂ ਤੁਹਾਨੂੰ ਇੰਜੋਏ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਤੁਸੀਂ ਖੁੱਲ੍ਹ ਕੇ ਇੰਜੋਏ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਸਫ਼ਰ ਦੇ ਦੌਰਾਨ ਨਾ ਤਾਂ ਉਲਟੀ ਆਏਗੀ, ਨਾ ਤੁਹਾਡਾ ਮਨ ਖਰਾਬ ਹੋਏਗਾ ਤੇ ਨਾ ਹੀ ਤੁਹਾਨੂੰ ਸਿਰ ਦਰਦ ਦੀ ਸਮੱਸਿਆ ਦਾ ਸਾਹਮਣਾ ਕਰਨਾ ਪਏਗਾ। ਆਓ ਫਿਰ ਜਾਣ ਲੈਂਦੇ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਨਾਲ ਤੁਹਾਨੂੰ ਇਸ ਸਮੱਸਿਆ ਤੋਂ ਨਿਜਾਤ ਮਿਲਣ ਵਾਲੀ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਾਲੀ ਮਿਰਚ ਦੇ ਬਾਰੇ। ਘਰ ਤੋਂ ਨਿਕਲਣ ਤੋਂ ਪਹਿਲਾਂ ਇੱਕ ਕੱਪ ਨਿੰਬੂ ਦਾ ਰਸ ਅਤੇ ਚੁਟਕੀ ਇੱਕ ਕਾਲੀ ਮਿਰਚ ਲਓ ਅਤੇ ਇਸ ਨੂੰ ਪੀ ਲਓ। ਇਸ ਨਾਲ ਰਸਤੇ ਦੇ ਵਿੱਚ ਉਲਟੀ ਨਹੀਂ ਆਏਗੀ ਅਤੇ ਸਿਰ ਦਰਦ ਜਾਂ ਫਿਰ ਚੱਕਰ ਆਉਣ ਵਰਗੀ ਸਮੱਸਿਆ ਜਿਹੜੀ ਹੈ ਨਹੀਂ ਹੋਵੇਗੀ। ਪੁਦੀਨੇ ਦੀ ਚਾਹ। ਸਫ਼ਰ ਤੇ ਜਾਣ ਤੋਂ ਪਹਿਲਾਂ ਇੱਕ ਕੱਪ ਪੁਦੀਨੇ ਦੀ ਚਾਹ ਪੀਓ। ਇਸ ਤੋਂ ਇਲਾਵਾ ਕੁਝ ਪੁਦੀਨੇ ਦੀਆਂ ਪੱਤੀਆਂ ਜ਼ਰੂਰ ਰੱਖੋ। ਰਸਤੇ ਦੇ ਵਿੱਚ ਜੇ ਮਨ ਖਰਾਬ ਹੁੰਦਾ ਹੈ ਤਾਂ ਤੁਸੀਂ ਪੁਦੀਨੇ ਦੀਆਂ ਪੱਤੀਆਂ ਨੂੰ ਚਬਾ ਲਓ। ਅਜਿਹਾ ਕਰਨ ਦੇ ਨਾਲ ਤੁਹਾਨੂੰ ਕਾਫੀ ਰਾਹਤ ਮਿਲੇਗੀ। ਅਦਰਕ ਦੀ ਚਾਹ। ਅਦਰਕ ਦੀ ਚਾਹ ਪੀਣ ਦੇ ਨਾਲ ਵੀ ਬਹੁਤ ਫਾਇਦਾ ਹੁੰਦਾ ਹੈ। ਇਸ ਲਈ ਤੁਸੀਂ ਘਰ ਤੋਂ ਨਿਕਲਣ ਤੋਂ ਪਹਿਲਾਂ ਇਸ ਦੀ ਵਰਤੋਂ ਕਰੋ ਤੇ ਨਾਲ ਹੀ ਤੁਹਾਡੀ ਪਾਚਨ ਸ਼ਕਤੀ ਜਿਹੜੀ ਹੈ ਬਿਲਕੁਲ ਠੀਕ ਹੋ ਜਾਏਗੀ ਤੇ ਤੁਹਾਨੂੰ ਉਲਟੀ ਹੋਣ ਦੀ ਸਮੱਸਿਆ ਵੀ ਜਿਹੜੀ ਹੈ ਨਹੀਂ ਹੋਵੇਗੀ। ਅਦਰਕ ਅਤੇ ਲੂਣ। ਅਦਰਕ ਦੇ ਵਿੱਚ ਐਂਟੀ ਆਕਸੀਡੈਂਟ ਗੁਣ ਹੁੰਦੇ ਨੇ ਜੋ ਤੁਹਾਡੇ ਸਰੀਰ ਨੂੰ ਸਿਹਤਮੰਦ ਬਣਾਉਣ ਦੇ ਵਿੱਚ ਬਹੁਤ ਮਦਦ ਕਰਦੇ ਹੈ। ਤੁਸੀਂ ਇੱਕ ਚਮਚ ਅਦਰਕ ਦਾ ਥੋੜਾ ਜਿਹਾ ਰਸ ਜਿਹੜਾ ਕੱਢ ਲਓ, ਉਸ ਵਿੱਚ ਤੁਸੀਂ ਨਮਕ ਮਿਲਾ ਲਓ ਤੇ ਫਿਰ ਤੁਸੀਂ ਇਸ ਨੂੰ ਜਿਹੜਾ ਗਾ ਪੀ ਸਕਦੇ ਹੋ ਜਾਂ ਤੁਸੀਂ ਅਦਰਕ ਦੇ ਉੱਪਰ ਨਮਕ ਲਗਾ ਕੇ ਵੀ ਖਾ ਸਕਦੇ ਹੋ। ਅਜਿਹਾ ਕਰਨ ਦੇ ਨਾਲ ਤੁਹਾਡੇ ਚੱਕਰ ਆਉਣ ਦੀ ਸਮੱਸਿਆ ਜਿਹੜੀ ਹੈ ਦੂਰ ਹੋ ਜਾਏਗੀ। ਲੌਂਗ।
ਸਫ਼ਰ ਤੇ ਜਾਣ ਤੋਂ ਪਹਿਲਾਂ ਇੱਕ ਲੌਂਗ ਚਬਾ ਲਓ। ਲੌਂਗ ਦੇ ਕੌੜੇਪਣ ਤੋਂ ਬਚਣ ਵਾਸਤੇ ਤੁਸੀਂ ਥੋੜਾ ਜਿਹਾ ਇਸ ਵਿੱਚ ਸ਼ਹਿਦ ਮਿਲਾ ਲਓ। ਅਜਿਹਾ ਕਰਨ ਦੇ ਨਾਲ ਵੀ ਸਫ਼ਰ ਦੇ ਦੌਰਾਨ ਤੁਹਾਨੂੰ ਉਲਟੀ ਨਹੀਂ ਆਏਗੀ। ਇਲਾਇਚੀ। ਜਿਨ੍ਹਾਂ ਲੋਕਾਂ ਨੂੰ ਸਫ਼ਰ ਦੌਰਾਨ ਉਲਟੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹ ਆਪਣੇ ਨਾਲ ਛੋਟੀ ਇਲਾਇਚੀ ਜ਼ਰੂਰ ਰੱਖਣ। ਜਦੋਂ ਵੀ ਉਲਟੀ ਮਹਿਸੂਸ ਹੋਵੇ ਤਾਂ ਇਲਾਇਚੀ ਨੂੰ ਚਬਾ ਲਓ, ਫਿਰ ਤੁਹਾਨੂੰ ਉਲਟੀ ਦੀ ਸਮੱਸਿਆ ਨਹੀਂ ਹੋਵੇਗੀ। ਸੌਂਫ। ਉਲਟੀ ਤੋਂ ਬਚਣ ਲਈ ਸੌਂਫ ਵੀ ਬਹੁਤ ਹੀ ਬਿਹਤਰੀਨ ਉਪਾਅ ਮੰਨਿਆ ਜਾਂਦਾ ਹੈ। ਸਫ਼ਰ ਦੌਰਾਨ ਸੌਂਫ ਚਬਾਉਣ ਦੇ ਨਾਲ ਵੀ ਉਲਟੀ ਨਹੀਂ ਹੁੰਦੀ। ਅੰਤ ਦੇ ਵਿੱਚ ਗੱਲ ਕਰਾਂਗੇ ਨਾਰੀਅਲ ਪਾਣੀ ਦੇ ਬਾਰੇ। ਨਾਰੀਅਲ ਪਾਣੀ ਸਰੀਰ ਦੇ ਤਾਪਮਾਨ ਨੂੰ ਕੰਟਰੋਲ ਕਰਦਾ ਅਤੇ ਚੱਕਰ ਆਉਣ ਤੋਂ ਰੋਕਦਾ ਹੈ। ਇਸ ਦੇ ਨਾਲ ਹੀ ਸਫ਼ਰ ਕਰਦੇ ਸਮੇਂ ਜੇਕਰ ਤੁਸੀਂ ਨਾਰੀਅਲ ਪਾਣੀ ਪੀਂਦੇ ਹੋ ਤਾਂ ਤੁਹਾਨੂੰ ਉਲਟੀ ਬਿਲਕੁਲ ਵੀ ਨਹੀਂ ਆਏਗੀ। ਲਗਾਤਾਰ ਨਾਰੀਅਲ ਪਾਣੀ ਪੀਣ ਦੇ ਨਾਲ ਚੱਕਰ ਆਉਣ ਤੋਂ ਵੀ ਕਾਫੀ ਜ਼ਿਆਦਾ ਬਚਾਅ ਰਹਿੰਦਾ ਹੈ। ਸੋ ਦੋਸਤੋ, ਅਗਰ ਤੁਹਾਡੇ ਆਸ-ਪਾਸ ਕੋਈ ਅਜਿਹਾ ਹੈ ਜਿਹਨੂੰ ਸਫ਼ਰ ਦੇ ਵਿੱਚ ਉਲਟੀ ਦਾ ਸਾਹਮਣਾ ਕਰਨਾ ਪੈਂਦਾ, ਉਸ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾ ਦਿਓ ਤਾਂ ਜੋ ਭਲਾ ਹੋ ਸਕੇ ਕਿਸੇ ਦਾ। ਤੇ ਨਾਲ ਹੀ ਨਾਲ ਜੇਕਰ ਤੁਹਾਡੇ ਕੋਈ ਪਰਿਵਾਰ ਦਾ ਮੈਂਬਰ ਜੋ ਸਫ਼ਰ ਦੇ ਦੌਰਾਨ ਉਲਟੀਆਂ ਕਰਦਾ ਜਾਂਦਾ ਹੈ, ਮਨ ਖਰਾਬ ਹੋ ਜਾਂਦਾ ਹੈ, ਬਿਲਕੁਲ ਸੁਸਤ ਹੋ ਕੇ ਜਾਂਦਾ ਹੈ, ਉਸ ਤੱਕ ਵੀ ਇਸ ਵੀਡੀਓ ਨੂੰ ਜ਼ਰੂਰ ਪਹੁੰਚਾ ਦਿਓ ਤਾਂ ਜੋ ਹਰ ਕਿਸੇ ਦਾ ਆਪਾਂ ਭਲਾ ਕਰ ਸਕੀਏ ਤੇ ਉਹ ਹਰ ਕੋਈ ਜਿਹੜਾ ਹੈਗਾ ਆਪਣੀ ਜ਼ਿੰਦਗੀ ਨੂੰ ਖੁੱਲ੍ਹ ਕੇ ਜੀ ਸਕੇ। ਸੋ ਜਾਣਕਾਰੀ ਚੰਗੀ ਲੱਗੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੇਕਰ ਤੁਸੀਂ ਕਿਸੇ ਖਾਸ ਜਾਣਕਾਰੀ ਦੇ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਸਾਂਝੇ ਕਰ ਦਿਓ। ਅਸੀਂ ਤੁਹਾਡੇ ਦੱਸੇ ਮੁਤਾਬਿਕ ਤੁਹਾਡੇ ਵਾਸਤੇ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਤੇ ਨਾਲ ਹੀ ਨਾਲ ਤੁਸੀਂ ਇਸ ਪ੍ਰੋਗਰਾਮ ਨੂੰ ਬਹੁਤ ਪਿਆਰ ਦਿੱਤਾ, ਤੁਸੀਂ ਹੈਲਥ ਟਿਪਸ ਸ਼ੋਅ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਇਸ ਵਾਸਤੇ ਬਹੁਤ ਬਹੁਤ ਧੰਨਵਾਦ। ਫਿਲਹਾਲ ਮੈਨੂੰ ਯਾਨੀ ਕਿ ਰੀਤ ਕੌਰ ਨੂੰ ਦਿਓ ਇਜਾਜ਼ਤ, ਫਿਰ ਤੋਂ ਧੰਨਵਾਦ।